ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੀਜੀ ਸ਼੍ਰੇਣੀ ਦੀ ਪੰਜਾਬੀ ਪਾਠ ਪੁਸਤਕ ਦਾ ਪਹਿਲਾ ਪਾਠ ਪੜ੍ਹਾਂਗੇ। ਇਸ ਦਾ ਪਹਿਲਾ ਪਾਠ ਹੈ ਸਾਡਾ ਦੇਸ਼। ਇਹ ਇੱਕ ਕਵਿਤਾ ਹੈ। ਪਾਠ ਪਹਿਲਾ ਹੈ। ਦੇਸ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਦੇਸ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਸਾਡਾ ਦੇਸ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਸਾਡਾ ਦੇਸ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਗੰਗਾ ਜਮਨਾ ਸਤਲੁਜ ਪਿਆਰਾ, ਗੰਗਾ ਜਮਨਾ ਸਤਲੁਜ ਪਿਆਰਾ, ਵਗਦੀ ਨਿਰਮਲ ਜਲ ਦੀ ਧਾਰਾ, ਵਗਦੀ ਨਿਰਮਲ ਜਲ ਦੀ ਧਾਰਾ। ਉੱਤਰ ਬੰਨੇ ਖੜ੍ਹਾ ਹਿਮਾਲਾ, ਅਸਮਾਨਾਂ ਨੂੰ ਛੂਹਣ ਵਾਲਾ। ਉੱਤਰ ਬੰਨੇ ਖੜ੍ਹਾ ਹਿਮਾਲਾ, ਅਸਮਾਨਾਂ ਨੂੰ ਛੂਹਣ ਵਾਲਾ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਸਿਖਰ ਇਸ ਦੇ ਬਰਫ਼ਾਂ ਕੱਜੇ, ਦਾਤਾਂ ਦੇਂਦਾ ਕਦੇ ਨਾ ਰੱਜੇ। ਸਿਖਰ ਇਸ ਦੇ ਬਰਫ਼ਾਂ ਕੱਜੇ, ਦਾਤਾਂ ਦੇਂਦਾ ਕਦੇ ਨਾ ਰੱਜੇ। ਲੋੜ ਪਵੇ ਤਾਂ ਜਾਨ ਘੁਮਾਈਏ, ਭਾਰਤ ਮਾਂ ਤੋਂ ਸਦਕੇ ਜਾਈਏ। ਲੋੜ ਪਵੇ ਤਾਂ ਜਾਨ ਘੁਮਾਈਏ, ਭਾਰਤ ਮਾਂ ਤੋਂ ਸਦਕੇ ਜਾਈਏ। ਇਹ ਸੀਗੀ ਕਵਿਤਾ। ਹੁਣ ਆਪਾਂ ਇਹਦੇ ਪਾਠ ਅਭਿਆਸ ਦੇ ਸ਼ਬਦ ਅਰਥ ਪੜ੍ਹਾਂਗੇ। ਹਿੰਦੁਸਤਾਨ, ਭਾਰਤ। ਉਗਲੇ ਮਤਲਬ ਪੈਦਾ ਕਰੇ। ਦਾਤਾਂ ਮੀਨ ਸੁਗਾਤਾਂ।
ਮੇਵੇ, ਸੁੱਕੇ ਫਲ, ਜਿਹਨੂੰ ਆਪਾਂ ਡਰਾਈ ਫਰੂਟ ਵੀ ਕਹਿ ਦਿੰਦੇ ਹਾਂ। ਜਾਨ ਘੁਮਾਈਏ ਮਤਲਬ ਜਾਨ ਵਾਰ ਦਈਏ। ਸਾਨੂੰ ਆਪਣੇ ਦੇਸ਼ ਤੋਂ ਜਾਨ ਅਗਰ ਲੋੜ ਪਏ ਤਾਂ ਜਾਨ ਵਾਰ ਵੀ ਦੇਣੀ ਚਾਹੀਦੀ ਹੈ, ਜਿਵੇਂ ਭਾਰਤੀ ਸੈਨਿਕ ਆਪਣੇ ਦੇਸ਼ ਦੀ ਰਾਖੀ ਲਈ ਜਾਨ ਵਾਰ ਦਿੰਦੇ ਹਨ। ਨਿਆਰਾ, ਵੱਖਰਾ। ਸਿਖਰ, ਟੀਸੀ, ਸਭ ਤੋਂ ਉੱਪਰ। ਨਿਰਮਲ, ਸ਼ੁੱਧ, ਮੈਲ ਰਹਿਤ, ਜਿੱਥੇ ਮੈਲ ਨਾ ਹੋਵੇ। ਧਾਰਾ, ਵਹਿਣ।